ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਇੱਕ ਚੀਜ਼ ਦਿਖਾਉਣੇ ਆਪਾਂ, ਛੋਟੀ ਜਿਹੀ ਵੀਡੀਓ ਬਣਾਉਣੇ ਆ। ਦੇਖੋ, ਇਹ ਕਢਾਈ ਕੀਤੀ ਹੋਈ ਹੈ। ਪਹਿਲਾਂ ਵੀ ਐਂ ਕਢਾਈ ਕਰਦੇ ਸੀ। ਦੇਖੋ, ਇਹ ਮੇਰਾ ਖੁਦ ਦਾ ਹੀ ਕੱਢਿਆ ਹੋਇਆ। ਇਹਨੂੰ ਮੇਜ਼ ਪੋਸ਼ ਕਹਿੰਦੇ, ਮੇਜ਼ ਤੇ ਵਿਛਾਉਣ ਵਾਲਾ ਹੁੰਦਾ। ਦੇਖੋ, ਇਹ 'ਚ ਫੁੱਲ ਪਾਇਆ। ਦੇਖੋ, ਕਿੰਨਾ ਬਰੀਕੀ ਨਾਲ, ਨੇੜੇ ਤੋਂ ਵਿਖਾਉਣੇ, ਕਿੰਨਾ ਬਰੀਕੀ ਨਾਲ ਕਢਾਈ ਕੀਤੀ ਹੋਈ ਹੈ। ਦੇਖੋ, ਇਹ ਮੇਜ਼ ਪੋਸ਼ ਦੇ ਵਿਚਾਲੇ ਆ। ਦੇਖੋ, ਇਹ ਪੱਤੀਆਂ ਬਣਾਈਆਂ ਹੋਈਆਂ ਤੇ ਇਹ ਪੱਛਮ ਹੈ ਤੇ ਇਹ ਜਾਲੀ ਵੱਜਦੀ ਹੈ, ਜਾਲੀ ਵਾਲਾ ਕੱਪੜਾ ਵੱਜਦਾ। ਦੇਖੋ, ਤੇ ਉਹਦੇ ਉੱਤੇ ਕਢਾਈ ਕੀਤੀ ਹੋਈ ਹੈ। ਦੇਖੋ, ਇਹ ਵਿਚਾਲੇ ਫੁੱਲ ਪਾਇਆ ਹੋਇਆ ਮੇਜ਼ ਪੋਸ਼ ਦੇ, ਜਮਾਂ ਬਰੀਕ ਬਰੀਕ ਕਢਾਈ ਕੀਤੀ ਹੈ। ਦੇਖ, ਤੇ ਬਹੁਤ ਹੀ ਸੋਹਣਾ ਇਹ ਫੁੱਲ ਬਣਾਇਆ ਹੋਇਆ ਕਢਾਈ ਕਰਕੇ। ਤੇ ਇਹ ਜਿਹੜਾ ਵਿੱਚ ਇਹਦੇ ਬਣਾਏ ਹੋਏ ਆ ਸਾਰੇ ਦੇ, ਜਿਵੇਂ ਆਪਣੇ ਤਾਂ ਦੇਸੀ ਭਾਸ਼ਾ 'ਚ ਹੀ ਕਹਿ ਦਿੰਦੇ ਵੀ ਜਿਵੇਂ ਕੀੜੇ ਭਮੱਕੜ ਜਿਹੇ ਹੁੰਦੇ ਆ, ਉਸ ਤਰ੍ਹਾਂ। ਦੇਖੋ, ਸਾਰੇ 'ਚ ਕਾਲੇ, ਇਹ ਕਾਲੀ ਪੱਛਮ ਦੇ ਆ, ਇਹ ਵੀ ਪੱਛਮ ਹੈ ਤੇ ਇਹ ਵੀ ਪੱਛਮ ਹੈ। ਇਹ ਵਾਲੀ ਵੀ ਪੱਛਮ ਦੀ ਕਢਾਈ ਕੀਤੀ ਹੈ ਜਾਲੀ ਦੇ ਉੱਤੇ। ਦੇਖੋ, ਇਹ ਜਾਲੀ ਦੀਆਂ ਚਾਦਰਾਂ ਵੀ ਵੱਜਦੀਆਂ ਹੁੰਦੀਆਂ ਸੀ ਪਹਿਲਾਂ, ਕੱਢਦੇ ਹੁੰਦੇ ਸੀ। ਤੁਹਾਨੂੰ ਉਹ ਵੀ ਵਿਖਾਵਾਂਗੇ, ਇੱਕ ਸਾਡੇ ਕੋਲ ਪਈ ਹੈ ਹਜੇ। ਹੁਣ ਤੁਹਾਨੂੰ ਜਿਹੜੇ ਚੁੰਡਾਂ ਦੇ ਫੁੱਲ ਪਾਏ ਹੋਏ ਉਹ ਵਿਖਾਉਣੇ ਆ। ਦੇਖੋ, ਹੁਣ ਤੁਹਾਨੂੰ ਚੁੰਡ ਤੇ ਜਿਹੜੇ ਫੁੱਲ ਬਣਾਏ ਆ ਉਹ ਵਿਖਾਉਣੇ। ਦੇਖੋ, ਇਹ ਇਹਦੇ ਖੂੰਜੇ ਉੱਤੇ ਪਾਇਆ ਹੋਇਆ। ਇਹਦੀਆਂ ਮੇਜ਼ ਪੋਸ਼ ਦੀਆਂ ਚਾਰ ਚੁੰਡਾਂ ਹੁੰਦੀਆਂ। ਦੇਖੋ, ਇਹ ਫੁੱਲ ਵੀ ਬਹੁਤ ਸੋਹਣਾ ਬਣਾਇਆ ਹੋਇਆ। ਉਹੀ ਉਹੀ ਡਿਜ਼ਾਈਨ ਇਹ ਛੋਟੇ 'ਚ ਕਰਕੇ ਬਣਾਇਆ ਹੋਇਆ ਡਿਜ਼ਾਈਨ ਇਹ ਵਾਲਾ ਹੀ, ਆਹ ਫੁੱਲ ਦਾ, ਆਹ ਵਾਲੇ। ਆਹ ਦੇਖੋ, ਇਹ ਛੋਟੇ ਕਰਕੇ ਬਣਾਏ ਹੋਏ ਆ। ਪੱਤੀਆਂ ਵੀ ਛੋਟੀਆਂ ਲੱਗੀਆਂ, ਥੋੜ੍ਹਾ ਜਿਹਾ ਡਿਜ਼ਾਈਨ ਆ ਇਹ ਅਲੱਗ ਕਰਤਾ ਥੋੜ੍ਹਾ ਜਿਹਾ, ਇਹ ਫੁੱਲ ਉਹੀ ਆ ਸੇਮ ਹੀ। ਦੇਖੋ, ਤੇ ਇਹ ਇਹ ਸਾਰੇ 'ਚ ਹੀ ਪਾਏ ਆ। ਦੇਖੋ, ਤੇ ਇਹਦੇ ਆਹ ਕਰੋਸ਼ੀਏ ਨਾਲ ਲਾਈ ਹੋਈ ਹੈ ਕਿਨਾਰੀ। ਦੇਖੋ, ਇਹ ਪੈਂਤੀ ਸਾਲ ਹੋ ਗਏ ਹੋਣਗੇ ਇਸ ਕਢਾਈ ਨੂੰ, ਕਢਾਈ ਕੀਤੀ ਨੂੰ। ਪੈਂਤੀ ਸਾਲ ਪੁਰਾਣੀ ਕਢਾਈ ਹੈ। ਦੇਖੋ, ਇੱਧਰਲੀ ਚੁੰਡ ਤੇ ਵੀ ਇਹ ਹੈ। ਤੇ ਹੁਣ ਤੁਹਾਨੂੰ ਇੱਧਰਲਾ ਵਿਖਾਉਣੇ, ਆਹ ਵਾਲੀ ਚੁੰਡ ਤੇ ਵੀ ਦੇਖੋ। ਹੁਣ ਇੱਧਰ।
ਪੈਂਤੀ ਸਾਲ ਹੋ ਗਏ ਕਢਾਈ ਕੀਤੀ ਨੂੰ, ਹਜੇ ਵੀ ਉਸੇ ਤਰ੍ਹਾਂ ਹੀ ਪਈ ਹੈ ਇਹ। ਅਸੀਂ ਮੇਜ਼ 'ਤੇ ਵਿਛਾਉਂਦੇ ਹੁੰਦੇ ਹਾਂ ਮੇਜ਼ ਪੋਸ਼। ਤੁਹਾਨੂੰ ਚਾਰੇ ਇੱਧਰ ਦੋ ਚੁੰਡਾਂ ਇਹ ਅਤੇ ਦੋ ਇਹ। ਅਤੇ ਇਹਨੂੰ ਪੈਂਤੀ ਸਾਲ ਹੋ ਗਏ ਕਢਾਈ ਕੀਤੀ ਨੂੰ, ਅਤੇ ਇਹਨੂੰ ਕਿ ਕਿੰਨੇ ਸਾਲ ਹੋ ਗਏ ਸਾਨੂੰ ਵਿਛਾਉਂਦਿਆਂ ਨੂੰ ਵੀ। ਦੇਖੋ ਕਢਾਈ ਉਸੇ ਤਰ੍ਹਾਂ ਪਈ ਹੈ, ਦੇਖੋ ਕੀ ਸੋਹਣੀ, ਕਲਰ ਪਾਛੋਂ ਦੇ ਖਰਾਬ ਨਹੀਂ ਹੁੰਦੇ ਇਸ ਕਰਕੇ ਇਹ। ਦੇਖੋ ਹੁਣ ਅੱਜ ਵੀ ਅਸੀਂ ਇਹਨੂੰ ਧੋਤਾ ਸੀਗਾ, ਮੇਜ਼ 'ਤੇ ਵਿਛਾਇਆ ਅਤੇ ਧੋਤਾ ਸੀ, ਤਾਂਹੀਓ ਕਰਕੇ ਅਸੀਂ ਇਹ ਵੀਡੀਓ ਬਣਾਉਣ ਲੱਗ ਗਏ। ਚੇਤਾ ਆ ਗਿਆ ਵੀ ਚਲੋ ਥੱਲਿਓਂ ਵੀ ਕਢਾਈ ਤੁਹਾਨੂੰ ਦਿਖਾਉਣੇ ਨੇ, ਥੱਲਿਓਂ ਕਢਾਈ ਕੀਤੀ। ਇੱਧਰ ਜਿਹੜਾ ਵੱਡੇ ਫੁੱਲ ਦੀ ਵੀ ਤੁਹਾਨੂੰ। ਅਤੇ ਵੀਡੀਓ ਚੰਗੀ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਨੂੰ, ਅਤੇ ਵੀਡੀਓ ਨੂੰ ਲਾਈਕ ਕਰਿਓ ਅਤੇ ਸ਼ੇਅਰ ਕਰਿਓ ਅਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਛੋਟੀ ਜਿਹੀ ਵੀਡੀਓ ਬਣਾਈ ਹੈ ਅਸੀਂ ਕਢਾਈ ਦਿਖਾਉਣ ਖਾਤਰ ਹੀ ਵੀ ਪੈਂਤੀ ਸਾਲ ਪੁਰਾਣੀ ਕਢਾਈ ਹੈ, ਮੇਰੇ ਹੱਥਾਂ ਦੀ ਕਢਾਈ ਕੀਤੀ ਹੋਈ ਹੈ। ਦੇਖੋ ਮੈਂ ਖੁਦ ਕਰੀ ਹੈ ਇਹ ਕਢਾਈ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ। ਚਲੋ ਜੀ, ਅਗਲੇ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।